ਮੈਂ ਦੋ ਸ਼ਬਦ ਬੋਲਾਂਗਾ। ਡਾਕਟਰ ਅੰਕੁਸ਼ ਜੀ ਔਰ ਸਾਡੇ ਨਵੇਂ ਯੂਥ ਪ੍ਰਧਾਨ ਵਿਭਾਸ ਸ਼ਰਮਾ ਜੀ ਔਰ ਸਾਡੇ ਸੰਤ ਸਮਾਜ ਦੇ ਵੀ ਸਾਡੇ ਸੰਤ ਸ਼ੇਰ ਸਿੰਘ ਜੀ। ਤਾਂ ਅਸੀਂ ਸਾਰੇ ਅੱਜ ਇੱਕ ਇਹ ਸਾਡੀ ਛੋਟੀ ਜਿਹੀ ਗਿਣਤੀ ਨਹੀਂ ਸਮਝੋ, ਇਹ ਛੋਟੀ ਮੰਡਲੀ ਨਾ ਸਮਝਿਓ। ਅੱਜ ਹੜ੍ਹਾਂ ਦੇ ਕਾਰਨ, ਬਰਸਾਤ ਦੇ ਕਾਰਨ ਕਾਫੀ ਸਾਰੇ ਲੋਕ ਡਿਸਟਰਬ ਨੇ ਔਰ ਕਾਫੀ ਬਾਰਿਸ਼ ਸੀ, ਜਿਹਦੇ ਕਾਰਨ ਇਹ ਪ੍ਰੋਗਰਾਮ ਥੋੜਾ ਪੋਸਟਪੋਨ ਹੋ ਗਿਆ। ਔਰ 500-600 ਲੋਕ ਜਿਹੜੀ ਯੂਥ ਦੀ ਗੈਦਰਿੰਗ ਸੀ, ਜਿਹਦੇ ਸਾਰੇ ਹੀ ਡੀਸੀ, ਐਸਡੀਐਮ, ਇੱਥੋਂ ਦਾ ਸਿਵਲ ਪ੍ਰਸ਼ਾਸਨ ਇਨਵਾਈਟਡ ਸੀ, ਪਰ ਕਿਸੇ ਕਾਰਨ ਪੋਸਟਪੋਨ ਹੋ ਗਿਆ। ਲੇਕਿਨ ਮੈਂ ਅਬੋਹਰ ਤੱਕ ਪਹੁੰਚ ਚੁੱਕਿਆ ਸੀ ਜਦੋਂ ਇਹਨਾਂ ਦਾ ਪ੍ਰੋਗਰਾਮ ਪੋਸਟਪੋਨ ਹੋਇਆ। ਪਰ ਮੈਂ ਇੱਕ ਭਾਰਤੀ ਸੈਨਾ ਦਾ ਅਫਸਰ ਰਿਟਾਇਰਡ ਹੋਣ ਦੇ ਨਾਤੇ ਔਰ ਮੈਂ ਇੱਕ ਯੂਥ ਹੋਣ ਦੇ ਨਾਤੇ ਮੈਂ ਇੱਕ ਆਪਣੀ ਆਜ਼ਾਦ ਸੋਚ ਲੈ ਕੇ ਚੱਲਦਾ ਹਮੇਸ਼ਾ, ਕਿਉਂਕਿ ਜਿਹੜੀ ਸਰਕਾਰਾਂ ਨੂੰ ਜਿਹੜੇ ਕੰਮ ਕਰਨੇ ਚਾਹੀਦੇ ਆ ਨਸ਼ਾ ਵਿਰੁੱਧ, ਉਹ ਸਾਡਾ ਯੂਥ ਅੱਗੇ ਆ ਕੇ ਕੰਮ ਕਰ ਰਿਹਾ ਤੇ ਇੱਕ ਬਹੁਤ ਵੱਡਾ ਉਪਰਾਲਾ, ਇਹ ਪ੍ਰਮਾਤਮਾ ਦੀ ਬਖਸ਼ਿਸ਼ ਆ ਕਿ ਪੰਜਾਬ ਨੂੰ ਜਦੋਂ ਵੀ ਕਿਸੇ ਨੇ, ਚਾਹੇ ਅਕਬਰ।